ਤੇ ਬਾਈ ਸਟਾਰਟ ਕਰੀ ਇੱਕ ਵਾਰੀ ਮਾੜਾ ਆ। ਲਓ ਜੀ, ਸੈਲਫ ਸਟਾਰਟ ਆ। ਕਿਉਂ ਆ ਕਰੋ ਚੈੱਕ। ਆਇਆ ਇਹ ਮੋਟਰਸਾਈਕਲ ਦਾ ਇੰਜਨ ਲਾਤਾ।
ਮੋਟਰਸਾਈਕਲ ਦਾ ਇੰਜਨ ਲਾਇਆ ਜੀ।
ਤੇ ਹੁਣ ਇਹਦੇ ਵਿੱਚ ਜਿਹੜਾ ਇੰਜਨ ਰੱਖਿਆ ਉਹ ਕਾਹਦਾ ਰੱਖਿਆ?
ਡਿਸਕਵਰ ਦਾ ਰੱਖਿਆ ਜੀ।
ਡਿਸਕਵਰ ਕਿੰਨੇ ਸੀਸੀ ਦਾ?
ਸੌ ਸੀਸੀ।
ਸੌ ਸੀਸੀ ਦਾ। ਤੇ ਗੇਅਰ ਹੈਗੇ ਇਹਦੇ ਚਾਰ ਆ।
ਗੇਅਰ ਚਾਰ।
ਤੇ ਸੈਲਫ ਸਟਾਰਟ ਕਰਤਾ।
ਸਟਾਰਟ ਵੀ।
ਠੀਕ ਆ। ਤੇ ਅਗਲੇ ਵੀ ਬੇਲੀਓ, ਅੱਜ ਨਾ ਤੁਹਾਨੂੰ ਆਪਾਂ ਮੋਟਰਸਾਈਕਲ ਤੋਂ ਬਾਈ ਨੇ ਟਰੈਕਟਰ ਤਿਆਰ ਕਰਤਾ ਤੇ ਅਸੀਂ ਰਸਤੇ 'ਚ ਲੰਘ ਰਹੇ ਸੀਗੇ ਤੇ ਬੜੀ ਘੈਂਟ ਚੀਜ਼ ਬਣਾਈ ਆ ਬਾਈ ਨੇ। ਤੇ ਅੱਜ ਤੁਹਾਡੀ ਗੱਲਬਾਤ ਕਰਾਉਣੇ ਆ ਵੀ ਕਾਹਦਾ ਇੰਜਨ ਆ, ਕੀ ਖਰਚਾ ਆਇਆ, ਕਿਹੜੇ ਟਾਇਰ ਪਾਏ ਆ ਬਾਈ ਨੇ। ਬਾਈ ਨਾਲ ਗੱਲਬਾਤ ਕਰਾਉਣੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਹ ਟਰੈਕਟਰ ਬਣਾਤਾ, ਫਿਰ ਕਾਹਦਾ ਇੰਜਨ ਲਾ ਕੇ ਬਣਾਇਆ ਇਹ?
ਮੋਟਰਸਾਈਕਲ ਦਾ ਇੰਜਨ ਲਾਇਆ ਜੀ।
ਮੋਟਰਸਾਈਕਲ ਦਾ ਇੰਜਨ ਲਾਤਾ। ਤੇ ਜੇ ਆਪਾਂ ਦੇਖੀਏ ਬਾਈ, ਕਿੰਨੇ ਕੁ ਟਾਈਮ 'ਚ ਤਿਆਰ ਕਰਤਾ ਇਹ?
ਇਹ ਕੀਤਾ ਜੀ ਚਾਰ ਮਹੀਨੇ 'ਚ।
ਚਾਰ ਮਹੀਨਿਆਂ 'ਚ। ਤੇ ਹੁਣ ਇਹਦੇ ਵਿੱਚ ਜਿਹੜਾ ਇੰਜਨ ਰੱਖਿਆ ਉਹ ਕਾਹਦਾ ਰੱਖਿਆ?
ਡਿਸਕਵਰ ਦਾ ਰੱਖਿਆ।
ਡਿਸਕਵਰ ਕਿੰਨੇ ਸੀਸੀ ਦਾ?
ਸੌ ਸੀਸੀ।
ਸੌ ਸੀਸੀ ਦਾ। ਤੇ ਗੇਅਰ ਹੈਗੇ ਇਹਦੇ ਚਾਰ ਆ।
ਗੇਅਰ ਚਾਰ।
ਤੇ ਸੈਲਫ ਸਟਾਰਟ ਕਰਤਾ।
ਸਟਾਰਟ ਵੀ।
ਠੀਕ ਆ। ਤੇ ਅਗਲੇ ਟਾਇਰ ਬਾਈ ਪਾਤੇ ਇਹਦੇ ਸਕੂਟਰ ਵਾਲੇ? ਸਕੂਟਰ ਵਾਲੇ। ਤੇ ਪਿਛਲੇ ਟਾਇਰ ਆ?
ਪਿਛਲੇ ਟਾਇਰ ਛੇ ਸੋਲਾਂ ਦੇ ਆ, ਮੂਹਰਲੇ ਟਰੈਕਟਰ ਵਾਲੇ।
ਅੱਛਾ, ਜਿਹੜੇ ਟਰੈਕਟਰ ਦੇ ਛੋਟੇ ਟਾਇਰ ਹੁੰਦੇ ਆ ਮੂਹਰਲੇ ਛੇ ਸੋਲਾਂ ਦੇ। ਠੀਕ ਆ, ਠੀਕ ਆ। ਤੇ ਜੇ ਆਪਾਂ ਬਾਈ ਵਜਨ ਦੀ ਗੱਲ ਕਰੀਏ, ਕਿੰਨਾ ਕੁ ਵਜਨ ਚੱਕ ਲੈਂਦਾ ਇਹ?
ਵਜਨ ਚੱਕੂਗਾ ਇਹ ਚਾਰ ਪੰਜ ਕੁਇੰਟਲ।
ਚਾਰ ਪੰਜ ਕੁਇੰਟਲ। ਠੀਕ ਆ। ਤੇ ਸਪੀਡ ਕਿੰਨੀ ਕਾ ਬਾਈ?
ਸਪੀਡ ਹਜੇ ਤਾਂ ਇਹ ਤੀਜੇ ਗੇਅਰ 'ਚ ਹੀ ਚਲਾਉਂਦੇ ਆ, ਬਾਹਲੇ ਡੋਲੇ ਖਾਂਦੇ ਨਾ, ਟਾਇਰ ਵੱਡੇ ਪਾਣੇ ਪੈਣਗੇ।
ਅੱਛਾ, ਮੂਹਰਲੇ ਵੱਡੇ ਪਾਉਣੇ ਪੈਣਗੇ। ਤੇ ਫਿਰ ਉਦੋਂ ਬਾਅਦ ਜਾਇਆ ਕਰੂ ਪੰਜਾਹ ਪੰਜਾਹ ਤੇ?
ਹਾਂ, ਜਾਓ।
ਪੰਜਾਹ ਤੇ ਜਾਊ ਹੈ। ਤੇ ਡੈਕ ਡੁੱਕ ਵੀ ਪੂਰਾ ਸ਼ੌਂਕੀ ਆ ਬੰਦਾ ਹਨਾ ਬਾਈ। ਤੇ ਖਿਆਲ ਕਿਵੇਂ ਆਇਆ ਬਾਈ ਵੀ ਆਪਾਂ ਯਾਰ ਇਹ ਟਰੈਕਟਰ ਤਿਆਰ ਕਰਨਾ?
ਇਹ ਡੈਡੀ ਹਰੇ ਕੰਮ ਕਰਦੇ ਟਰੈਕਟਰ ਦਾ, ਮੈਨੂੰ ਸ਼ੁਰੂ ਤੋਂ ਹੀ ਬਾਕੀ ਸ਼ੌਂਕ ਸੀਗਾ।
ਠੀਕ ਆ ਬਾਈ।
ਤੇ ਇਸੇ ਲਈ ਤਿਆਰ ਕੀਤਾ ਸੀ।
ਅੱਛਾ, ਵੀ ਸ਼ੌਂਕ ਸੀਗਾ।
ਹਾਂਜੀ।
ਤੇ ਬਾਈ ਪੜ੍ਹਾਈ ਹੁਣ ਕੀ ਕਰਦੇ ਆ ਫਿਰ?
ਪੜ੍ਹਾਈ ਟੈਂਥ ਕੀਤੀ ਹੋਈ ਹੈ।
ਟੈਂਥ ਕੀਤੀ ਆ। ਤੇ ਉਦੋਂ ਬਾਅਦ ਇਹ ਖਿਆਲ ਆਇਆ, ਪਹਿਲਾਂ ਹੀ ਬਣਾਇਆ ਬਾਈ ਇਹ ਟਰੈਕਟਰ ਕਿ ਪਹਿਲਾਂ ਵੀ ਤਿਆਰ ਕੀਤਾ ਸੀ ਕੋਈ?
ਪਹਿਲਾਂ ਇਕੱਲਾ ਥੱਲੜਾ ਸਮਾਨ ਤਿਆਰ ਕੀਤਾ ਸੀਗਾ, ਬਾਕੀ ਰਹਿ ਗਿਆ ਸੀ, ਫਿਰ ਮੈਂ ਵੇਚਤਾ ਸੀ ਉਹ ਕਬਾੜੀਏ ਨੂੰ।
ਅੱਛਾ।
ਤੇ ਫਿਰ ਦੂਰੀ ਯਾਰ ਤਿਆਰ ਕੀਤਾ ਜੀ।
ਠੀਕ ਆ। ਤੇ ਇਹ ਚੱਲਦਾ ਇਹ ਪੈਟਰੋਲ ਤੇ ਆ ਨਾ ਬਾਈ? ਸੈਲਫ ਸਟਾਰਟ ਆ?
ਹਾਂਜੀ।
ਠੀਕ ਆ। ਤੇ ਆਹ ਬਾਈ ਅੱਗੇ ਜਿਹੜੀ ਇਹਦੀ ਕਟਾਈ ਆ, ਇਹ ਕਾਹਦੀ ਕਾਹਦਾ ਇਹ ਲਾਈ ਆ ਕਟਾਈ?
ਰੈਕ ਹੈ ਜੀ।
ਅੱਛਾ, ਮਰੂਤੀ ਦਾ ਰੈਕ ਲਾਤਾ। ਠੀਕ ਆ, ਠੀਕ ਆ। ਤੇ ਜੇ ਬਾਈ ਆਪਾਂ ਇਹਦਾ ਵਜਨ ਦੇਖੀਏ, ਕਿੰਨਾ ਕੁ ਵਜਨ ਹੋਊ ਅੰਦਾਜ਼ਾ ਕੋਈ?
ਵਜਨ ਹੋਊਗਾ ਇਹ ਦੋ ਢਾਈ ਕੁਇੰਟਲ।
ਦੋ ਢਾਈ ਕੁਇੰਟਲ।
ਬਾਕੀ ਤੋਲਿਆ ਨਹੀਂ ਅਜੇ।
ਠੀਕ ਆ। ਤੇ ਟੈਂਕੀ ਕਿਹੜੀ ਲਾਤੀ ਬਾਈ?
ਟੈਂਕੀ ਲਾਈ ਹੈ ਐਕਟਿਵਾ ਦੀ।
ਐਕਟਿਵਾ ਦੇ ਤਿੰਨ ਕੁ ਲੀਟਰ ਤੇਲ ਪੈ ਜਾਂਦਾ ਇਹਦੇ ਚ ਹਨਾ। ਠੀਕ ਆ। ਹਾਲ ਕਿਵੇਂ ਆਇਆ ਬਾਈ ਵੀ ਯਾਰ ਆਪਾਂ ਇਹ ਬਣਾਉਣਾ, ਮੰਨ ਲਓ ਵੀ ਪਹਿਲਾਂ ਔਖਾ ਜਿਹਾ ਨਹੀਂ ਲੱਗਾ ਕਿ ਪਹਿਲਾਂ ਦੇਖਿਆ ਸੀ ਕਿਤੇ ਬਣਿਆ ਵਾ?
ਨਹੀਂ ਨਹੀਂ, ਦੇਖਿਆ ਨਹੀਂ, ਬਸ ਸ਼ੁਰੂ ਤੋਂ ਹੀ ਇਹੋ ਜਿਹੇ ਕੰਮਾਂ 'ਚ ਹੀ ਰਹੇ ਹਾਂ ਜੀ।
ਠੀਕ ਆ। ਤੇ ਐਵਰੇਜ ਬਾਈ ਕਿੰਨੀ ਕੁ ਦੇ ਦਿੰਦਾ ਇਹ?
ਐਵਰੇਜ ਵੀ ਨਹੀਂ ਚੈੱਕ ਕੀਤੀ ਹਜੇ।
ਐਵਰੇਜ ਚੈੱਕ ਨਹੀਂ ਕਰੀ ਹਲੇ। ਤੇ ਮਗਰ ਲੈਂਕਾਂ ਲੂੰਕਾਂ ਨਹੀਂ ਲਾਉਣੀਆਂ ਬਾਈ ਇਹਦੇ?
ਲੈਂਕਾਂ ਦਾ ਆਪਾਂ ਨੂੰ ਲੋੜ ਹੀ ਨਹੀਂ ਲੈਂਕਾਂ।
ਲੈਂਕਾਂ ਬਸ ਸ਼ੌਂਕ ਹੀ ਰੱਖਿਆ ਇਹ, ਸ਼ੌਂਕ ਨੂੰ ਗੇੜਾ ਕੱਢਣ ਨੂੰ। ਤੇ ਮੈਂ ਜਦੋਂ ਬਾਜ਼ਾਰ ਬਜ਼ੂਰ ਚ ਲੈ ਕੇ ਜਾਂਦਾ ਬਾਈ, ਦੇਖਦੇ ਆ ਲੋਕ ਪੂਰਾ?
ਦੇਖਦੇ ਆ ਵਾਧੂ ਰੋਜ਼।
ਅਸੀਂ ਵੀ ਅੱਜ ਰਸਤੇ 'ਚ ਲੰਘ ਰਹੇ ਸੀਗੇ ਤੇ ਮੈਂ ਜਦੋਂ ਦੇਖਿਆ, ਮੈਂ ਵੀ ਬਾਈ ਟਰੈਕਟਰ ਬਣਾਈ ਜਾਂਦਾ ਮੈਨੂੰ ਲੱਗਦਾ। ਤੇ ਬੜੀ ਘੈਂਟ ਬਾਈ ਯਾਰ ਚੀਜ਼ ਬਣਾਈ ਆ ਤੇ ਸਲੂਟ ਆ ਬਾਈ ਨੂੰ। ਤੇ ਜੇ ਬਾਈ ਦੇਖੀਏ ਪੜ੍ਹਾਈ ਕਿੰਨੀ ਕੀਤੀ ਆ ਫਿਰ?
ਪੜ੍ਹਾਈ ਟੈਂਥ ਕੀਤੀ।
ਟੈਂਥ ਕੀਤੀ ਆ। ਤੇ ਵੱਡੇ ਵੱਡੇ ਇੰਜੀਨੀਅਰਾਂ ਨੂੰ ਫੇਲ ਕਰਤਾ ਬਾਈ ਹਨਾ ਤੂੰ ਤਾਂ।
ਤੇ ਬਾਈ ਦੱਸਿਓ ਬਾਕੀ ਕਿਵੇਂ ਬਣਿਆ ਬਾਈ ਨੇ ਜਿਹੜਾ ਜੁਗਾੜ ਬਣਾਇਆ ਮੋਟਰਸਾਈਕਲ ਦੇ ਇੰਜਨ ਤੋਂ ਜਿਹੜਾ ਮਿੰਨੀ ਟਰੈਕਟਰ ਤਿਆਰ ਕਰਤਾ। ਤੇ ਬਾਈ ਸਟਾਰਟ ਕਰੀ ਇੱਕ ਵਾਰੀ ਮਾੜਾ ਜਿਹਾ। ਲਓ ਜੀ, ਸੈਲਫ ਸਟਾਰਟ ਆ। ਕਿਉਂ ਆਹ ਕਰੋ ਚੈੱਕ, ਦੁਬਾਰੇ ਕਰੀ ਬਾਈ, ਬੰਦ ਕਰਕੇ ਕਰੇ। ਲੈ ਵੀ ਆਹ ਦੇਖੋ, ਕਿਉਂ ਬਣਦੀ ਆ ਗੱਲ। ਰੇਸ ਕਰਦੇ ਰੇਸ। ਹਾਂ ਠੀਕ ਹੈ ਯਾਰ ਬਾਈ। ਲੈ ਵੀ ਸ਼ੇਅਰ ਕਰਿਓ ਵੀਡੀਓ ਸਾਰੇ ਭਰਾ।